ਤੇ ਸਕੂਲ ਵੀ ਕਿਤੇ ਗਏ ਹੋ ਕਿ ਪੱਠੇ ਪਾਏ ਸਾਰੀ ਉਮਰ?
ਸਕੂਲ ਦਸਵੀਂ ਤੱਕ ਮੈਂ ਗਿਆ ਵਾਂ, ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਚ ਗਿਆ, ਪਰ ਗਿਆਰ੍ਹਵੀਂ ਬਾਰ੍ਹਵੀਂ ਪਾਸ ਨਹੀਂ ਹੋਈ ਆ।
ਹੂੰ ਹੂੰ
ਤਿੰਨ ਚਾਰ ਵਾਰੀ ਇੰਗਲਿਸ਼ ਦੀਆਂ ਸਪਲੀਆਂ ਆ ਗਈਆਂ।
ਤੇ ਗਾਵਾਂ ਨਹੀਂ ਰੱਖੀਆਂ?
ਗਾਵਾਂ ਰੱਖੀਆਂ ਦੋ, ਬਾਹਰ ਬੱਝੀਆਂ।
ਉਹਨਾਂ ਦਾ ਦੁੱਧ ਪੀਆ ਕਰੋ ਨਾ ਜੇ ਬਾਰਵੀਂ ਪਾਸ ਕਰਨੀ।
ਮੈਂ ਕਿਹਾ ਬੜਾ ਬੜਾ ਵਧੀਆ ਸਵਾਲ ਪੁੱਛ ਲਿਆ, ਗਾਵਾਂ ਨਹੀਂ ਰੱਖੀਆਂ, ਇਹ ਨਹੀਂ ਪਤਾ ਅੱਗੋਂ ਇਹ ਕਹਿਣਾ।
ਵੀ ਉਹਨਾਂ ਦਾ ਦੁੱਧ ਪੀਆ ਕਰਨਾ, ਇਹ ਬਾਰਵੀਂ ਪਾਸ ਕਰਨੀ ਸੀ ਤਾਂ।
ਹਾਂ।
ਤੇ ਉਸ ਤੋਂ ਬਾਅਦ ਹੋਰ ਖੇਤੀਬਾੜੀ?
ਖੇਤੀਬਾੜੀ ਅੱਬੂ ਹੋਰੀ ਇੱਥੇ ਤਿੰਨ ਭਾਈ ਨੇ। ਖੇਤੀ ਸਾਡੇ ਕੋਲ ਇੱਥੇ ਚਾਰ ਮਰਬੇ ਜ਼ਮੀਨ ਆ, ਅਸੀਂ ਉਹਦੀ ਖੇਤੀ ਕਰਦੇ ਹਾਂ।
ਚਾਰ ਮਰਬੇ ਮਤਲਬ ਸੌ ਕਿੱਲਾ?
ਸੌ ਕਿੱਲਾ, ਨਾਲ ਕੋਈ ਪੰਜਾਹ ਕਿੱਲੇ ਠੇਕੇ ਤੇ ਵਾਹੀ ਦੀ ਆ।
ਹਾਂ।
ਵਧੀਆ ਕਾਰੋਬਾਰ ਆ, ਮੱਝਾਂ ਰੱਖੀਆਂ ਕੋਈ ਅੱਸੀ, ਸਾਰਾ ਦਿਨ ਮੱਝਾਂ ਵੇਚੀ ਜਾਈਦੀਆਂ ਤੇ ਕੰਮ ਸ਼ੰਮ ਵਾਹਵਾ।
ਹੂੰ ਹੂੰ ਅੱਛਾ, ਖੇਤੀ ਦੀ ਗੱਲ ਕੀਤੀ ਹੈ, ਮੈਨੂੰ ਦੱਸੀ ਮਾੜਾ ਜਿਹਾ, ਹੁਣ ਡਾਈ ਦੀ ਪਾਈ ਤੁਸੀਂ ਡੀਏਪੀ, ਕੀ ਰੇਟ ਲੈ ਕੇ ਪਾਈ ਹੈ?
ਹਾਂਜੀ, ਡੀਏਪੀ ਦਾ ਰੇਟ ਬਾਰਾਂ ਹਜ਼ਾਰ ਆ, ਬਾਰਾਂ ਬਾਰਾਂ ਹਜ਼ਾਰ ਅੱਠ ਸੌ, ਬਾਰਾਂ ਤੇਰਾਂ ਹਜ਼ਾਰ।
ਤੇ ਹਾਂ, ਤੇ ਕਣਕ ਦਾ ਜਿਹੜਾ ਬੀ ਪਾਇਆ?
ਕਣਕ ਦਾ ਬੀਜ ਜਿਹੜਾ ਪਾਇਆ ਏ, ਇਹ ਮਿਲਿਆ ਪੈਂਹਠ ਸੌ ਰੁਪਏ ਦਾ ਤੋੜਾ।
ਪੈਂਹਠ ਸੌ ਥੋੜਾ। ਸਾਡੇ ਪਤਾ ਡੀਏਪੀ ਕੀ ਰੇਟ?
ਹੂੰ
ਤੇਰਾਂ ਸੌ ਦੀ ਬੋਰੀ।
ਆਹ ਜ਼ੀਰੋ ਦਾ ਹੀ ਫਰਕ ਹੈ।
ਤੇ ਡੀ ਦੂਜੀ ਯੂਰੀਆ ਕੀ ਰੇਟ ਹੈ ਤੁਹਾਡੇ?
ਯੂਰੀਆ ਕਿੰਨੇ ਦੀ? ਸਾਡੇ ਇੱਥੇ ਸਾਢੇ ਚਾਰ ਹਜ਼ਾਰ।
ਸਾਢੇ ਢਾਈ ਸੌ ਦੀ।
ਇੱਥੇ ਤੇ ਵਾਹਵਾ ਫਰਕ ਹੈ, ਜ਼ੀਰੋ ਦਾ ਫਰਕ ਨਹੀਂ ਰਿਹਾ।
ਤੇ ਸਕੂਲ ਵੀ ਕਿਤੇ ਗਏ ਹੋ ਕਿ ਪੱਠੇ ਪਾਏ ਸਾਰੀ ਉਮਰ?
ਸਕੂਲ ਦਸਵੀਂ ਤੱਕ ਮੈਂ ਗਿਆ ਵਾਂ, ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਚ ਗਿਆ, ਪਰ ਗਿਆਰ੍ਹਵੀਂ ਬਾਰ੍ਹਵੀਂ ਪਾਸ ਨਹੀਂ ਹੋਈ ਆ।
ਹੂੰ ਹੂੰ
ਤਿੰਨ ਚਾਰ ਵਾਰੀ ਇੰਗਲਿਸ਼ ਦੀਆਂ ਸਪਲੀਆਂ ਆ ਗਈਆਂ।
ਤੇ ਗਾਵਾਂ ਨਹੀਂ ਰੱਖੀਆਂ?
ਗਾਵਾਂ ਰੱਖੀਆਂ ਦੋ, ਬਾਹਰ ਬੱਝੀਆਂ।
ਉਹਨਾਂ ਦਾ ਦੁੱਧ ਪੀਆ ਕਰੋ ਨਾ ਜੇ ਬਾਰਵੀਂ ਪਾਸ ਕਰਨੀ।
ਮੈਂ ਕਿਹਾ ਬੜਾ ਬੜਾ ਵਧੀਆ ਸਵਾਲ ਪੁੱਛ ਲਿਆ, ਗਾਵਾਂ ਨਹੀਂ ਰੱਖੀਆਂ, ਇਹ ਨਹੀਂ ਪਤਾ ਅੱਗੋਂ ਇਹ ਕਹਿਣਾ।
ਵੀ ਉਹਨਾਂ ਦਾ ਦੁੱਧ ਪੀਆ ਕਰਨਾ, ਇਹ ਬਾਰਵੀਂ ਪਾਸ ਕਰਨੀ ਸੀ ਤਾਂ।
ਹਾਂ।
ਤੇ ਉਸ ਤੋਂ ਬਾਅਦ ਹੋਰ ਖੇਤੀਬਾੜੀ?
ਖੇਤੀਬਾੜੀ ਅੱਬੂ ਹੋਰੀ ਇੱਥੇ ਤਿੰਨ ਭਾਈ ਨੇ। ਖੇਤੀ ਸਾਡੇ ਕੋਲ ਇੱਥੇ ਚਾਰ ਮਰਬੇ ਜ਼ਮੀਨ ਆ, ਅਸੀਂ ਉਹਦੀ ਖੇਤੀ ਕਰਦੇ ਹਾਂ।
ਚਾਰ ਮਰਬੇ ਮਤਲਬ ਸੌ ਕਿੱਲਾ?
ਸੌ ਕਿੱਲਾ, ਨਾਲ ਕੋਈ ਪੰਜਾਹ ਕਿੱਲੇ ਠੇਕੇ ਤੇ ਵਾਹੀ ਦੀ ਆ।
ਹਾਂ।
ਵਧੀਆ ਕਾਰੋਬਾਰ ਆ, ਮੱਝਾਂ ਰੱਖੀਆਂ ਕੋਈ ਅੱਸੀ, ਸਾਰਾ ਦਿਨ ਮੱਝਾਂ ਵੇਚੀ ਜਾਈਦੀਆਂ ਤੇ ਕੰਮ ਸ਼ੰਮ ਵਾਹਵਾ।
ਹੂੰ ਹੂੰ ਅੱਛਾ, ਖੇਤੀ ਦੀ ਗੱਲ ਕੀਤੀ ਹੈ, ਮੈਨੂੰ ਦੱਸੀ ਮਾੜਾ ਜਿਹਾ, ਹੁਣ ਡਾਈ ਦੀ ਪਾਈ ਤੁਸੀਂ ਡੀਏਪੀ, ਕੀ ਰੇਟ ਲੈ ਕੇ ਪਾਈ ਹੈ?
ਹਾਂਜੀ, ਡੀਏਪੀ ਦਾ ਰੇਟ ਬਾਰਾਂ ਹਜ਼ਾਰ ਆ, ਬਾਰਾਂ ਬਾਰਾਂ ਹਜ਼ਾਰ ਅੱਠ ਸੌ, ਬਾਰਾਂ ਤੇਰਾਂ ਹਜ਼ਾਰ।
ਤੇ ਹਾਂ, ਤੇ ਕਣਕ ਦਾ ਜਿਹੜਾ ਬੀ ਪਾਇਆ?
ਕਣਕ ਦਾ ਬੀਜ ਜਿਹੜਾ ਪਾਇਆ ਏ, ਇਹ ਮਿਲਿਆ ਪੈਂਹਠ ਸੌ ਰੁਪਏ ਦਾ ਤੋੜਾ।
ਪੈਂਹਠ ਸੌ ਥੋੜਾ। ਸਾਡੇ ਪਤਾ ਡੀਏਪੀ ਕੀ ਰੇਟ?
ਹੂੰ
ਤੇਰਾਂ ਸੌ ਦੀ ਬੋਰੀ।
ਆਹ ਜ਼ੀਰੋ ਦਾ ਹੀ ਫਰਕ ਹੈ।
ਤੇ ਡੀ ਦੂਜੀ ਯੂਰੀਆ ਕੀ ਰੇਟ ਹੈ ਤੁਹਾਡੇ?
ਯੂਰੀਆ ਕਿੰਨੇ ਦੀ? ਸਾਡੇ ਇੱਥੇ ਸਾਢੇ ਚਾਰ ਹਜ਼ਾਰ।
ਸਾਢੇ ਢਾਈ ਸੌ ਦੀ।
ਇੱਥੇ ਤੇ ਵਾਹਵਾ ਫਰਕ ਹੈ, ਜ਼ੀਰੋ ਦਾ ਫਰਕ ਨਹੀਂ ਰਿਹਾ।
ਤੇ ਸਕੂਲ ਵੀ ਕਿਤੇ ਗਏ ਹੋ ਕਿ ਪੱਠੇ ਪਾਏ ਸਾਰੀ ਉਮਰ?
ਸਕੂਲ ਦਸਵੀਂ ਤੱਕ ਮੈਂ ਗਿਆ ਵਾਂ, ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਚ ਗਿਆ, ਪਰ ਗਿਆਰ੍ਹਵੀਂ ਬਾਰ੍ਹਵੀਂ ਪਾਸ ਨਹੀਂ ਹੋਈ ਆ।
ਹੂੰ ਹੂੰ
ਤਿੰਨ ਚਾਰ ਵਾਰੀ ਇੰਗਲਿਸ਼ ਦੀਆਂ ਸਪਲੀਆਂ ਆ ਗਈਆਂ।
ਤੇ ਗਾਵਾਂ ਨਹੀਂ ਰੱਖੀਆਂ?
ਗਾਵਾਂ ਰੱਖੀਆਂ ਦੋ, ਬਾਹਰ ਬੱਝੀਆਂ।
ਉਹਨਾਂ ਦਾ ਦੁੱਧ ਪੀਆ ਕਰੋ ਨਾ ਜੇ ਬਾਰਵੀਂ ਪਾਸ ਕਰਨੀ।
ਮੈਂ ਕਿਹਾ ਬੜਾ ਬੜਾ ਵਧੀਆ ਸਵਾਲ ਪੁੱਛ ਲਿਆ, ਗਾਵਾਂ ਨਹੀਂ ਰੱਖੀਆਂ, ਇਹ ਨਹੀਂ ਪਤਾ ਅੱਗੋਂ ਇਹ ਕਹਿਣਾ।
ਵੀ ਉਹਨਾਂ ਦਾ ਦੁੱਧ ਪੀਆ ਕਰਨਾ, ਇਹ ਬਾਰਵੀਂ ਪਾਸ ਕਰਨੀ ਸੀ ਤਾਂ।
ਹਾਂ।
ਤੇ ਉਸ ਤੋਂ ਬਾਅਦ ਹੋਰ ਖੇਤੀਬਾੜੀ?
ਖੇਤੀਬਾੜੀ ਅੱਬੂ ਹੋਰੀ ਇੱਥੇ ਤਿੰਨ ਭਾਈ ਨੇ। ਖੇਤੀ ਸਾਡੇ ਕੋਲ ਇੱਥੇ ਚਾਰ ਮਰਬੇ ਜ਼ਮੀਨ ਆ, ਅਸੀਂ ਉਹਦੀ ਖੇਤੀ ਕਰਦੇ ਹਾਂ।
ਚਾਰ ਮਰਬੇ।